ਨਮਸਕਾਰ, ਤੁਸੀਂ ਦੇਖ ਰਹੇ ਹੋ ਆਰ ਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਦੇਸ਼ ਨੂੰ ਆਜ਼ਾਦ ਹੋਇਆਂ ਲਗਭਗ ਅਠੱਤਰ ਸਾਲ ਹੋ ਚੁੱਕੇ ਹਨ। ਅਠੱਤਰ ਸਾਲ ਦੇ ਵਿੱਚ ਪੰਜਾਬ ਦੇ ਕੁਝ ਇਸ ਤਰ੍ਹਾਂ ਦੇ ਪਿੰਡ ਹਨ ਜਿੱਥੇ ਪੀਣ ਵਾਲੇ ਪਾਣੀ ਦੀ ਬਿਲਕੁਲ ਵੀ ਸੁਵਿਧਾ ਨਹੀਂ ਹੈ। ਇਹ ਇੱਕ ਪਿੰਡ ਵੇਖਣ ਨੂੰ ਮਿਲਿਆ ਭੋਏ ਹਲਕੇ ਦੇ ਅਧੀਨ ਪੈਂਦਾ ਪਿੰਡ ਕੋਟ ਭੱਟੀਆਂ ਵਿਖੇ। ਕੋਟ ਭੱਟੀਆਂ ਵਿਖੇ ਲੋਕਾਂ ਨੂੰ ਪੀਣ ਵਾਲੇ ਪਾਣੀ ਦਾ ਬਹੁਤ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀ। ਲੋਕਾਂ ਨੂੰ ਦੂਜੇ ਪਿੰਡ ਤੋਂ ਪਾਣੀ ਲੈ ਕੇ ਆਉਣਾ ਪੈਂਦਾ ਸੀ। ਅੱਜ ਆਮ ਆਦਮੀ ਪਾਰਟੀ ਨੇ ਪਿੰਡ ਦੇ ਵਿੱਚ ਪੰਜ ਲੱਖ ਰੁਪਏ ਦੇ ਵਿੱਚ ਟਿਊਬਵੈੱਲ ਲਗਾਇਆ ਤੇ ਲੋਕੀ ਬਹੁਤ ਹੀ ਖੁਸ਼ ਹਨ। ਆਓ ਅਸੀਂ ਗੱਲਬਾਤ ਕਰਦੇ ਹਾਂ ਪਿੰਡ ਦੇ ਕੁਝ ਲੋਕਾਂ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਸਰ, ਜਦੋਂ ਦਾ ਦੇਸ਼ ਆਜ਼ਾਦ ਹੈ, ਇਸ ਪਿੰਡ ਨੂੰ ਪਾਣੀ ਦੀ ਕੋਈ ਸੁਵਿਧਾ ਨਹੀਂ ਸੀ। ਕੀ ਕਹਿ- ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਦੇਖੋ ਜੀ, ਮੈਂ ਮਾਨ ਸਰਕਾਰ ਦਾ ਤੇ ਆਪਣੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੀਆ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਕੋਟ ਭੱਟੀਆਂ ਵਿੱਚ ਪੰਜ ਲੱਖ ਦੀ ਗ੍ਰਾਂਟ ਦੇ ਕੇ ਤੇ ਲੋਕਾਂ ਨੂੰ ਪਾਣੀ ਦੀ ਸੁਵਿਧਾ ਦਿੱਤੀ ਹੈ।
ਇਸ ਤੋਂ ਪਹਿਲਾਂ ਕਈ ਸਰਕਾਰਾਂ ਆਈਆਂ, ਕਾਂਗਰਸ, ਬੀਜੇਪੀ, ਹੋਰ ਵੀ ਕਈ ਆਈਆਂ ਹੋਣਗੀਆਂ, ਕਿ ਤੁਸੀਂ ਪਾਣੀ ਦੀ ਮੰਗ ਰੱਖੀ ਪਿੰਡ ਪਿੰਡ ਵਾਲਿਆਂ ਨੇ?
ਹਾਂ, ਪਿੰਡ ਨੇ ਪਾਣੀ ਮੰਗ ਰੱਖੀ ਸੀਗੀ, ਬਟ ਲਾਰੇ ਲਾ ਕੇ ਤੇ ਕੁ- ਦਿੱਤਾ ਕੁਛ ਨਹੀਂ।
ਕੀ ਕਹਿਣਾ ਚਾਹੋਗੇ?
ਸਰਕਾਰ ਦਾ ਧੰਨਵਾਦ ਕਰਦੇ ਹਾਂ ਅਸੀਂ, ਆਪ ਸਰਕਾਰ ਦਾ। ਤੇ ਪਹਿਲੇ ਅਸੀਂ ਗਰਾਈਆਂ ਦਿੱਤੀਆਂ ਪਿੰਡ ਨੇ ਬੋਰ ਲਈ ਚਾਰ ਚਾਰ ਸੌ ਰੁਪਈਆ, ਦੋ ਦੋ ਸੌ ਰੁਪਈਆ ਹਰ ਹਰ ਘਰ ਪ੍ਰਤੀ ਜਿਹੜੇ ਉਹ ਜਮ੍ਹਾਂ ਹੋਏ ਨੇ ਪੈਸੇ।
ਬੋਰ ਲਈ।
ਬਟ ਇਹ ਸਾਡੀ ਸਰਕਾਰ ਨੇ ਮੌਕੇ 'ਤੇ ਜਿਹੜਾ ਪ- ਪੰਜ ਲੱਖ ਦਾ ਚੈੱਕ ਦੇ ਕੇ ਇਹ ਟਿਊਬਵੈੱਲ ਦਾ ਕੰਮ ਸ਼ੁਰੂ ਕਰਾਇਆ।
ਅਸੀਂ ਆਪਣੇ ਦੋਸਤਪੁਰ ਤੋਂ ਪਾਣੀ ਲਿਆ ਲਿਆ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਪਿੰਡ ਪਾਣੀ ਦੀ ਮਤਲਬ ਕਿ ਸੁਵਿਧਾ ਹੋਈ ਹੈ ਤੇ ਅਸੀਂ ਸੋਨੂ ਸਰਪੰਚ ਦਾ ਵੀ ਬੜਾ ਧੰਨਵਾਦ ਕਰਦੇ ਹਾਂ ਕਿ ਜਿਹਨੇ ਮੰਤਰੀ ਨੂੰ ਕਹਿ ਕੇ ਟਿਊਬਵੈੱਲ ਸਾਡੇ ਪਿੰਡ ਲਿਆਂਦਾ। ਬਸ ਬਹੁਤ ਬਹੁਤ ਧੰਨਵਾਦ ਜੀ।